ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਮਾਂ ਬੋਲੀ ਪੰਜਾਬੀ ਦੇ ਵਿੱਚ। ਤੇ ਅੱਜ ਆਪਾਂ ਪੜਾਂਗੇ ਵਰਣਮਾਲਾ ਦਾ ਚੌਥਾ ਅੱਖਰ। ਤੇ ਚੌਥੇ ਅੱਖਰ ਦੀ ਸਟਾਰਟਿੰਗ ਯਾਨੀ ਕਿ ਸ਼ੁਰੂਆਤ ਅਸੀਂ ਕਿੱਥੋਂ ਕਰਦੇ ਹਾਂ, ਕੀ ਉਹਦਾ ਮੀਨਿੰਗ ਹੁੰਦਾ ਹੈ, ਕੀ ਮਤਲਬ ਹੁੰਦਾ ਹੈ। ਤੇ ਜਿਵੇਂ ਵਰਣਮਾਲਾ ਦਾ ਤੀਸਰਾ ਅੱਖਰ ਸੀ ਈੜੀ ਈੜੀ ਇੱਟ, ਜਿਸ ਤਰ੍ਹਾਂ ਮੈਂ ਸਮਝਾਇਆ ਈੜੀ ਇਮਲੀ, ਜਿਹੜੀ ਵੀ ਚੀਜ਼ ਦਾ ਨਾਮ ਈੜੀ ਤੋਂ ਸਟਾਰਟ ਹੁੰਦਾ ਹੈ ਉਹ ਤੁਹਾਨੂੰ ਮੈਂ ਦੱਸਿਆ ਸੀ। ਐਸੇ ਹੀ ਤਰ੍ਹਾਂ ਵਰਣਮਾਲਾ ਦਾ ਚੌਥਾ ਅੱਖਰ ਹੈ ਜਿਹਨੂੰ ਅਸੀਂ ਸੱਸਾ ਕਹਿੰਦੇ ਹਾਂ। ਅਤੇ ਵਰਣਮਾਲਾ ਦੇ ਚੌਥੇ ਅੱਖਰ ਨੂੰ ਸੱਸਾ ਕਹਿੰਦੇ ਹਾਂ। ਅਤੇ ਸੱਸੇ ਦਾ ਕੀ ਮਤਲਬ ਹੁੰਦਾ, ਕਿ ਕੀ ਚੀਜ਼ਾਂ ਦਾ ਨਾਮ ਉਹ ਤੋਂ ਸ਼ੁਰੂਆਤ ਹੁੰਦੀ ਹੈ, ਯਾਨੀ ਕਿ ਲੱਗਦਾ ਸੱਸਾ ਅੱਗੇ ਲੱਗ ਕੇ ਕਿਹੜੀ ਚੀਜ਼ ਦਾ ਨਾਮ ਲਿਆ ਜਾਂਦਾ ਹੈ। ਅਤੇ ਜਿਵੇਂ ਸੱਸਾ ਸੇਬ, ਸੱਸਾ ਸਲੇਟ, ਐਸੇ ਤਰ੍ਹਾਂ। ਅਤੇ ਆਪਾਂ ਸੱਸਾ ਪੜ੍ਹਦੇ ਵੀ ਹਾਂ, ਲਿਖਦੇ ਵੀ ਹਾਂ, ਲਿਖਣਾ ਵੀ ਸਿੱਖਦੇ ਹਾਂ ਅਤੇ ਥੋੜ੍ਹੀ ਜਿਹੀ ਅਸੀਂ drawing ਵੀ ਕਰਾਂਗੇ, ਜਿਹਦੇ ਨਾਲ ਆਪਣੀ ਜਿਹੜੀ ਪੜ੍ਹਨ ਦਾ ਨਜ਼ਰੀਆ ਹੈ ਉਹ ਵਧੀਆ ਹੋ ਜਾਏ, ਯਾਨੀ ਕਿ ਖੂਬਸੂਰਤ ਹੋ ਜਾਏ, ਦਿਲਚਸਪ ਹੋ ਜਾਏ। ਤਾਂ ਸ਼ੁਰੂਆਤ ਕਰਦੇ ਹਾਂ ਅਸੀਂ ਵਰਣਮਾਲਾ ਦਾ ਚੌਥਾ ਅੱਖਰ। ਹਾਂਜੀ, ਅਤੇ ਆਪਾਂ ਸ਼ੁਰੂਆਤ ਕਰਦੇ ਹਾਂ ਸੱਸੇ ਤੋਂ। ਸੱਸਾ ਸੇਬ ਪੰਜਾਬੀ ਦਾ ਚੌ ਵਰਣਮਾਲਾ ਦਾ ਚੌਥਾ ਅੱਖਰ ਹੈ ਜੋ ਜਿਹਦਾ ਅਸੀਂ ਤੁਹਾਡੇ ਮੂਹਰੇ ਐਕਸਪਲੇਨ ਕਰਕੇ ਦੱਸਦੇ ਹਾਂ, ਤਾਂ ਉਹ ਹੈ ਸੱਸਾ। ਅਤੇ ਅੱਜ ਆਪਾਂ ਪੜਾਂਗੇ ਸੱਸੇ ਬਾਰੇ। ਅਤੇ ਪਹਿਲਾਂ ਆਪਾਂ ਸੱਸਾ ਲਿਖਦੇ ਹਾਂ ਸੋਹਣੀ ਜਿਹੀ ਲਿਖਾਈ ਦੇ ਵਿੱਚ। ਇਹ ਹੈ ਜੀ ਸੱਸਾ।
ਇਹ ਹੋ ਗਿਆ ਜੀ ਆਪਣਾ, ਬਣ ਗਿਆ ਸੱਸਾ। ਪਹਿਲਾਂ ਇੱਦਾਂ ਲਾਈਨ ਬਣਾਉਣੀ ਹੈ, ਲਾਈਨ ਮਾਰਨੀ ਹੈ ਸਿੱਧੀ, ਫਿਰ ਇਸ ਤਰ੍ਹਾਂ, ਫਿਰ ਐਵੇਂ, ਫਿਰ ਇਸ ਤਰ੍ਹਾਂ। ਅਤੇ ਇਹਨੂੰ ਆਪਾਂ ਸ਼ੇਡ ਦੇਣੀ ਹੈ ਹੁਣ, ਤਾਂ ਕਿ ਜਿਹੜਾ ਆਪਣਾ ਅੱਖਰ ਹੈ ਉਹ ਸੋਹਣਾ ਹੋ ਸਕੇ। ਜਿਹੜੀਆਂ ਇਹਨਾਂ ਦੀਆਂ ਚੁੰਡਾਂ ਨੇ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਲਾਈਨ ਲਗਾਵਾਂਗੇ, ਨੀਚੇ ਨੀਚੇ ਵੱਲ ਵੱਧਦੀ ਹੋਈ ਲਾਈਨ, ਜਿਹੜੀ ਆਪਾਂ ਅੱਖਰ ਦੀ ਸ਼ੇਪ ਬਣਾਵਾਂਗੇ ਇਸ ਤਰ੍ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਕਲਰ ਭਰਾਂਗੇ। ਦੇਖੋ, ਮੇਰੇ ਕੋਲੇ ਮਾਰਕਰ ਹੈਗਾ ਪਹਿਲਾਂ ਦੀ ਤਰ੍ਹਾਂ ਹੀ ਰੈੱਡ, ਅਤੇ ਆਪਾਂ ਇਹਦੇ ਵਿੱਚ ਭਰ ਦੇਵਾਂਗੇ ਪੂਰੀ ਸਫਾਈ ਦੇ ਨਾਲ। ਇਹਦੇ ਨਾਲ ਕੀ ਹੁੰਦਾ ਕਿ ਆਪਣਾ ਸੋਹਣੀ ਲਿਖਾਈ ਦਾ ਅਭਿਆਸ ਵੀ ਨਾਲ ਦੀ ਨਾਲ ਹੁੰਦਾ ਰਹਿੰਦਾ। ਜਦੋਂ ਨੂੰ ਆਪਾਂ ਪੂਰੀ ਪੰਜਾਬੀ ਦਾ ਅਭਿਆਸ ਕਰਾਂਗੇ, ਉਦੋਂ ਆਪਾਂ ਨੂੰ ਆਪਣੀ ਜਿਹੜੀ ਲਿਖਾਈ ਹੈ ਉਹ ਨਾਲ ਦੀ ਨਾਲ ਸੋਹਣੀ ਹੁੰਦੀ ਜਾਏਗੀ। ਇਹ ਸੱਸਾ ਬਣ ਗਿਆ। ਹੁਣ ਆਪਾਂ ਇਹਦੀ ਲਾਵਾਂਗੇ ਸ਼ੇਡ, ਅਤੇ ਸ਼ੇਡ ਕਿਸ ਤਰ੍ਹਾਂ ਦੀ ਲਗਾਵਾਂਗੇ ਆਪਾਂ?
ਪੀਲੇ ਕਲਰ ਦੀ। ਜੇ ਤੁਹਾਡੇ ਕੋਲੇ ਸਕੈਚ ਹੈ ਤਾਂ ਤੁਸੀਂ ਸਕੈਚ ਨਾਲ ਵੀ ਬਣਾ ਸਕਦੇ ਹੋ। ਮੇਰੇ ਕੋਲ ਕਲਰ ਪੈਨਸਲ ਹੈ, ਜਿਹੜੀ ਕਿ ਬਾਜ਼ਾਰ ਦੇ ਵਿੱਚ ਆਮ ਮਿਲ ਜਾਂਦੀ ਹੈ। ਆਮ ਤੌਰ 'ਤੇ ਮੈਂ ਹਰ ਚੀਜ਼ ਲਈ ਡਰਾਇੰਗ ਕਰਨ ਲਈ ਕਲਰ ਪੈਨਸਲ ਦੀ ਹੀ ਵਰਤੋਂ ਕਰਦੀ ਹਾਂ। ਜਿਹਦੇ ਨਾਲ ਕਿ ਡਰਾਇੰਗ ਦੇ ਵਿੱਚ ਆਪਣੀ ਪੂਰੀ ਸਫਾਈ ਹੁੰਦੀ ਹੈ, ਆਉਂਦੀ ਹੈ ਇਹਦੇ ਨਾਲ। ਇਹ ਦੇਖੋ, ਇਹ ਡਬਲ ਸ਼ੇਡ ਨਾਲ ਆਪਣਾ ਜਿਹੜਾ ਕਲਰ ਉਹ ਸੱਸਾ ਅੱਖਰ ਹੈ, ਉਹ ਬਹੁਤ ਖੂਬਸੂਰਤ ਬਣ ਗਿਆ ਹੈ, ਦੇਖੋ। ਅਤੇ ਹੁਣ ਆਪਾਂ ਬਣਾਵਾਂਗੇ ਡਰਾਇੰਗ ਸੱਸਾ ਸੇਬ। ਸੇਬ ਕਿਸ ਤਰ੍ਹਾਂ ਪੈਂਦਾ ਹੈ, ਕਿਸ ਤਰ੍ਹਾਂ ਉਹਦੀ ਡਰਾਇੰਗ ਬਣਦੀ ਹੈ, ਇਹ ਵੇਖਾਂਗੇ ਹੁਣ।
ਤੇ ਆਪਾਂ ਸੇਬ ਦੀ ਡਰਾਇੰਗ ਕਿਵੇਂ ਬਣਾਉਣੀ ਆ? ਤਾਂ ਆ ਪਹਿਲਾਂ ਆਪਾਂ ਸੇਬ ਦੀ ਪਹਿਲਾਂ ਡੰਡੀ ਬਣਾ ਲੈਂਦੇ ਹਾਂ, ਫਿਰ ਇਹਦਾ ਵਿਚਲਾ ਹਿੱਸਾ ਬਣਾ ਲੈਂਦੇ ਹਾਂ ਸੇਬ ਦਾ, ਤੇ ਫਿਰ ਸੇਬ ਦੀ ਬਾਹਰਲੀ ਜਿਹੜੀ ਲਾਈਨ ਹੈ, ਜਿਹਨੂੰ ਆਪਾਂ ਆਊਟਲਾਈਨਿੰਗ ਕਹਿੰਦੇ ਆ, ਉਹ ਲਗਾ ਲੈਣੀ ਹੈ। ਜਿੱਦਾਂ ਦੀ ਸੇਬ ਦੀ ਸ਼ੇਪ ਹੁੰਦੀ ਹੈ, ਉੱਦਾਂ ਹੀ ਆਪਾਂ ਬਣਾ ਲੈਣੀ ਹੈ। ਥੋੜ੍ਹੇ ਜਿਹੇ ਹਲਕੇ ਹੱਥ ਨਾਲ ਡਰਾ ਕਰਨਾ ਪਹਿਲਾਂ। ਤੇ ਇਹ ਸ਼ੇਪ ਬਣ ਗਈ ਆ। ਇਹਦੇ ਆਪਾਂ ਪੱਤੇ ਲਗਾ ਦਿੰਨੇ ਆ, ਜਿਹਦੇ ਨਾਲ ਜਿਹੜੀ ਆ ਸੇਬ ਦੀ ਡਰਾਇੰਗ ਹੈ ਉਹ ਅੱਛੀ ਹੋ ਜੇ, ਸੋਹਣੀ ਬਣ ਜਾਏ। ਤੇ ਇਹ ਲਗਾਤਾ ਆਪਾਂ ਦੂਸਰਾ ਪੱਤਾ। ਇਹ ਬਣ ਗਿਆ ਸੇਬ। ਤੇ ਹੁਣ ਸੇਬ ਦੇ ਵਿੱਚ ਕਰਾਂਗੇ ਕਲਰ। ਕਿੱਦਾਂ ਦੇ ਕਰਾਂਗੇ, ਪਹਿਲਾਂ ਇਹ ਦੇਖੋ। ਆਪਾਂ ਇਹਦੇ ਵਿੱਚ ਯੂਜ਼ ਕਰਨੇ ਆ ਤਿੰਨ colour, yellow, dark light yellow ਤੇ ਰੈੱਡ। ਤੇ ਆਪਾਂ ਇਹਦੇ ਪੱਤਿਆਂ ਲਈ ਵੀ ਦੋ ਕਲਰ ਯੂਜ਼ ਕਰ ਸਕਦੇ ਹਾਂ, ਥੋੜ੍ਹਾ ਜਿਹਾ ਡਾਰਕ ਤੇ ਥੋੜ੍ਹਾ ਜਿਹਾ ਗ੍ਰੀਨ ਲਾਈਟ ਥੋੜ੍ਹਾ ਜਿਹਾ। ਤੇ ਆਪਾਂ ਇਹ ਲੈ ਲਿਆ ਹੁਣ ਪੰਜ ਕਲਰ, ਤੇ ਪੰਜ ਕਲਰਾਂ ਨੂੰ ਹੁਣ ਆਪਾਂ ਕਰਾਂਗੇ ਸੇਬ ਦੀ ਡਰਾਇੰਗ। ਪਹਿਲਾਂ ਆਪਾਂ ਕਰਦੇ ਹਾਂ ਰੈੱਡ ਕਲਰ। ਆਪਾਂ ਕਲਰ ਨੂੰ ਇਸ ਤਰ੍ਹਾਂ ਲਾਈਨ ਲਗਾਉਣੀ ਆ, ਸਿੱਧੀ ਐਵੇਂ ਨਹੀਂ ਮਾਰਨਾ, ਥੋੜ੍ਹਾ ਜਿਹਾ ਹਲਕੇ ਹੱਥ ਨਾਲ ਫਸਟ ਟਾਈਮ ਡਰਾ ਕਰਨਾ, ਪਹਿਲੀ ਵਾਰੀ। ਇੱਥੇ ਆਪਾਂ ਇਹ ਵਾਲਾ ਕਲਰ ਲਗਾ ਲਿਆ, ਯਾਨੀ ਕਿ ਰੈੱਡ, ਲਾਲ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇੱਥੇ ਵੀ ਰੈੱਡ ਲਗਾ ਦਾਂਗੇ ਉੱਪਰਲੀ ਸਾਈਡ।
ਸੇਬ ਦੇ ਵਿੱਚ ਕਿਹੜੇ ਕਿਹੜੇ ਕਲਰ ਹੁੰਦੇ ਆ, ਇਹ ਤੁਹਾਨੂੰ ਪਤਾ ਹੀ ਹੈ ਕਿ ਉਹਦੇ ਵਿੱਚ ਯੈਲੋ ਕਲਰ ਵੀ ਹੁੰਦਾ, ਰੈੱਡ ਕਲਰ ਵੀ ਹੁੰਦਾ, ਮਹਿਰੂਨ ਜਿਹਾ ਕਲਰ ਵੀ ਹੁੰਦਾ, ਜਿਹਨੂੰ ਆਪਾਂ ਥੋੜ੍ਹਾ ਜਿਹਾ ਡਾਰਕ ਕਹਿੰਦੇ ਹਾਂ, ਥੋੜ੍ਹਾ ਜਿਹਾ ਨਾਭੀ ਕਲਰ ਨੂੰ। ਅਤੇ ਹੁਣ ਆਪਾਂ ਲੈਂਦੇ ਹਾਂ ਲਾਈਟ ਯੈਲੋ, ਯਾਨੀ ਕਿ ਪੀਲਾ ਕਲਰ। ਉਹ ਵੀ ਆਪਾਂ ਇਸ ਤਰ੍ਹਾਂ ਹੀ ਭਰਾਂਗੇ ਲਾਈਨ ਨਾਲ। ਅਤੇ ਪੀਲਾ ਕਲਰ ਆਪਾਂ ਸਾਰੇ ਕਿਤੇ ਭਰ ਦਿੰਦੇ ਹਾਂ। ਫਿਰ ਜਦੋਂ ਹੋਰ ਵੀ ਕਲਰ ਇਹਦੇ ਵਿੱਚ ਲਗਾਵਾਂਗੇ ਤਾਂ ਉਹ ਵੀ ਜ਼ਿਆਦਾ ਵਧੀਆ ਲੱਗਣਗੇ। ਥੋੜ੍ਹੀ ਜਿਹੀ ਇੱਥੇ ਆਪਾਂ ਚਮਕ ਛੱਡ ਦਿੰਦੇ ਹਾਂ, ਯਾਨੀ ਕਿ ਇੰਗਲਿਸ਼ ਦੇ ਵਿੱਚ ਕਹਿੰਦੇ ਆ ਥੋੜ੍ਹੀ ਜਿਹੀ ਲਾਈਟ ਛੱਡ ਦਿੰਦੇ ਹਾਂ, ਜਿਹਦੇ ਨਾਲ ਕਿ ਆਪਣੀ ਡਰਾਇੰਗ ਦੀ ਜਿਹੜੀ ਚਮਕ ਹੈ ਉਹ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗਦਾ। ਜਦੋਂ ਕਲਰ ਲੱਗ ਜਾਂਦਾ, ਜਿਵੇਂ ਬਾਹਰਲੀ ਲਾਈਟ ਪੈਂਦੀ ਹੋਵੇ ਕਿਸੇ ਚੀਜ਼ 'ਤੇ, ਉਹਦੇ ਨਾਲ ਚਮਕ ਵੱਧ ਜਾਂਦੀ ਆ। ਐਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਐਵੇਂ ਹੀ ਡਰਾਇੰਗ ਬਣਾਉਣੀ ਹੈ। ਇਹ ਜਿਵੇਂ ਇਹਦੇ ਵਿੱਚ ਪੀਲਾ ਕਲਰ ਆ ਗਿਆ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਰੈੱਡ ਕਲਰ ਕਿਵੇਂ ਲਗਾਵਾਂਗੇ ਕਿਤੇ ਕਿਤੇ, ਜੋ ਕਿ ਆਪਾਂ ਸੇਬ ਖਾਂਦੇ ਹਾਂ ਉਦੋਂ ਆਪਾਂ ਨੂੰ ਪਤਾ ਹੁੰਦਾ ਕਿ ਕਿੱਥੇ ਕਿੱਥੇ ਕਲਰ ਕਿਹੜਾ ਕਿਹੜਾ ਲੱਗਿਆ ਹੁੰਦਾ, ਜਿਹੜਾ ਕਿ ਸੇਬ ਦੇ ਕਲਰ ਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾਉਂਦਾ। ਕੁਛ ਇਸ ਤਰ੍ਹਾਂ ਦਾ ਕਲਰ ਵੀ ਹੁੰਦਾ ਉਹਦੇ ਵਿੱਚ। ਇੱਥੋਂ ਦਾ ਥੋੜ੍ਹਾ ਜਿਹਾ ਅਸੀਂ ਹੋਰ ਗੂੜ੍ਹਾ ਕਰ ਦਿੰਦੇ ਹਾਂ ਰੰਗ ਨੂੰ।
ਇਸ ਤਰ੍ਹਾਂ ਇਹਦੀ ਪੂਰੇ ਡਰਾਇੰਗ ਦੇ ਵਿੱਚ ਐਵੇਂ ਲਾਈਨਾਂ ਮਾਰਨੀਆਂ ਆਪਾਂ। ਅਤੇ ਬਾਹਰਲੀ ਜਿਹੜੀ ਲਾਈਨ ਹੈ, ਜਿਹਨੂੰ ਆਪਾਂ ਆਊਟਲਾਈਨਿੰਗ ਕਹਿੰਦੇ ਹਾਂ, ਉਹਨੂੰ ਥੋੜ੍ਹਾ ਜਿਹਾ ਡਾਰਕ ਕਰ ਦੇਣਾ, ਕਿਤੇ ਕਿਤੇ ਡਾਰਕ ਕਰ ਦੇਣਾ। ਹੁਣ ਆਪਾਂ ਥੋੜ੍ਹਾ ਜਿਹਾ ਡਾਰਕ ਹੋਰ ਕਲਰ ਲੈਂਦੇ ਹਾਂ, ਪੀਲੇ ਵਾਲਾ ਕਲਰ ਥੋੜ੍ਹਾ ਜਿਹਾ ਡਾਰਕ, ਉਹ ਵੀ ਆਪਾਂ ਇਹਦੇ ਵਿੱਚ ਐਸੇ ਤਰ੍ਹਾਂ ਲਾਈਨ ਲਗਾਉਂਦੇ ਹਾਂ। ਜਿਵੇਂ ਆਪਾਂ ਲਾਲ ਰੰਗ ਦੀ ਲਗਾਈ, ਉਵੇਂ ਹੀ ਪੀਲੇ ਰੰਗ ਦੀ ਲਗਾਉਣੀ ਆ। ਥੋੜ੍ਹਾ ਜਿਹਾ ਪੀਲਾ, ਇੱਕ ਤਾਂ ਆਪਣੇ ਕੋਲੇ ਲਾਈਟ ਕਲਰ ਸੀਗਾ, ਇੱਕ ਥੋੜ੍ਹਾ ਜਿਹਾ ਡਾਰਕ ਹੈ। ਇਹ ਕਈ ਸ਼ੇਡ ਦੇ ਹੁੰਦੇ ਆ ਕਲਰ, ਲਾਈਟ, ਡਾਰਕ, ਥੋੜ੍ਹਾ ਜਿਹਾ ਹੋਰ ਡਾਰਕ, ਇਸ ਤਰ੍ਹਾਂ। ਅਤੇ ਆਹ ਦੇਖੋ, ਜਿਹੜੀ ਮੈਂ ਲਾਈਟ ਛੱਡੀ ਆ, ਉਹ ਕੀ ਦਿਖਦਾ ਆਪਾਂ ਨੂੰ? ਆਪਣੀ ਜਿਹੜੀ ਡਰਾਇੰਗ ਹੈ ਉਹਦੇ ਵਿੱਚ ਥੋੜ੍ਹਾ ਜਿਹਾ ਇਫੈਕਟ ਆਉਂਦਾ, ਯਾਨੀ ਕਿ ਬਦਲਾਵ ਆਉਂਦਾ, ਇੱਕ ਚਮਕ ਚਮਕ ਆਉਂਦੀ ਹੈ ਡਰਾਇੰਗ ਦੇ ਵਿੱਚ ਜਦੋਂ ਆਪਾਂ ਕੋਈ ਵੀ ਲਾਈਟ ਛੱਡ ਦਿੰਦੇ ਹਾਂ। ਇੱਧਰੋਂ ਚਮਕ ਆ ਗਈ ਇਸ ਤਰ੍ਹਾਂ।
ਹੁਣ ਆਪਾਂ ਥੋੜ੍ਹਾ ਜਿਹਾ ਬਲੈਕ ਕਲਰ ਲੈਂਦੇ ਹਾਂ, ਜਿਹੜਾ ਆਪਾਂ ਇਸ ਜਗ੍ਹਾ 'ਤੇ ਲਗਾਉਂਦੇ ਹਾਂ, ਜਿਹਦੇ ਨਾਲ ਇਹਦੀ ਡੂੰਘਾਈ ਦਿਖੇ। ਇੱਕੇ ਵਾਰੀ 'ਚ ਇਹ ਨਹੀਂ ਹੁੰਦਾ, ਇੱਕ ਵਾਰੀ ਨਹੀਂ ਹੁੰਦਾ, ਵਾਰ-ਵਾਰ ਇਹਨੂੰ ਕਲੀਅਰ ਕਰਨਾ ਪੈਂਦਾ। ਵਾਰ-ਵਾਰ ਤੁਸੀਂ ਇਸ ਪੈਨਸਲ ਨੂੰ ਚਲਾਓਗੇ ਤਾਂ ਆਪਣੇ ਆਪ ਹੀ ਤੁਹਾਨੂੰ ਡਰਾਇੰਗ ਦੇ ਵਿੱਚ ਦਿਲਚਸਪੀ ਹੋ ਜਾਊਗੀ ਵੀ ਇਹ ਹੋਰ ਚੀਜ਼ ਵਧੀਆ ਬਣਾਏ, ਇਹ ਹੋਰ ਅੱਗੇ ਵਧੇ। ਯਾਨੀ ਕਿ ਹਰ ਚੀਜ਼ ਨੂੰ ਇੱਕੇ ਵਾਰੀ ਨਹੀਂ ਬਣਾਇਆ ਜਾਂਦਾ, ਉਹਨੂੰ ਥੋੜ੍ਹਾ ਜਿਹਾ ਟਾਈਮ ਲਗਾ ਕੇ ਬਣਾਓਗੇ ਤਾਂ ਤੁਹਾਡਾ ਰਿਜ਼ਲਟ ਬੜਾ ਅੱਛਾ ਆਏਗਾ। ਤੁਹਾਡੀ ਜਿਹੜੀ ਡਰਾਇੰਗ ਹੈ ਜੋ ਤੁਸੀਂ ਬਣਾ ਰਹੇ ਹੋ, ਉਹ ਬਹੁਤ ਅੱਛੀ ਬਣੂਗੀ ਜੇ ਵਾਰ-ਵਾਰ ਉਸ ਚੀਜ਼ ਨੂੰ ਦੁਬਾਰਾ ਹੋਰ ਆਪਦੇ ਦਿਮਾਗ ਨਾਲ ਉਹਨੂੰ ਹੋਰ ਜ਼ਿਆਦਾ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋਗੇ ਤਾਂ। ਅਤੇ ਆਪਾਂ ਇਸ ਚੀਜ਼ ਨੂੰ ਅੱਕਣ ਵਾਲਾ ਤਾਂ ਬਿਲਕੁਲ ਨਹੀਂ ਬਣਾਉਂਦੇ, ਜਾਂ ਕਿ ਆਪਣਾ ਦਿਲ ਮਨ ਭਰ ਜਾਏ। ਤਾਂ ਇਹ ਇੰਟਰਸਟਿੰਗ ਚੀਜ਼ ਹੈ ਇੱਕ, ਜਿਹੜੀ ਮੈਂ ਤੁਹਾਡੇ ਸਾਹਮਣੇ ਬਣਾ ਰਹੀ ਹਾਂ, ਤੁਹਾਨੂੰ ਸਿਖਾ ਰਹੀ ਹਾਂ। ਆਪਣੀ ਪੰਜਾਬੀ ਸਿੱਖਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਹੈ ਔਰ ਵਧਾਉਣ ਦੀ ਅੱਗੇ, ਕਿ ਆਪਾਂ ਵਧੀਆ ਤਰੀਕੇ ਨਾਲ ਪੰਜਾਬੀ ਨੂੰ ਸਿੱਖ ਪਾਈਏ। ਅੱਜ ਕੱਲ੍ਹ ਦੇ ਜਿਹੜੇ ਸਬਜੈਕਟ ਆ ਉਹ ਸਿਰਫ ਹਿੰਦੀ ਅਤੇ ਇੰਗਲਿਸ਼ ਦੇ ਹੀ ਰਹਿ ਗਏ ਨੇ, ਪੰਜਾਬੀ ਉਹਦੇ ਵਿੱਚ ਹੈ ਹੀ ਨਹੀਂ ਹੈ, ਕਿਤੇ ਵੀ ਨਹੀਂ ਹੈ ਪੰਜਾਬੀ। ਤਾਂ ਕਰਕੇ ਬੱਚਿਆਂ ਨੂੰ ਪੰਜਾਬੀ ਪੜ੍ਹਾਇਆ ਹੀ ਨਹੀਂ ਜਾ ਰਿਹਾ। ਇਸ ਲਈ ਆਪਣੀ ਛੋਟੀ ਜਿਹੀ ਕੋਸ਼ਿਸ਼ ਹੈ ਕਿ ਆਪਾਂ ਕਿਸੇ ਵੀ ਹਾਲਤ ਦੇ ਵਿੱਚ ਬੜੇ ਸੌਖੇ ਤਰੀਕੇ ਨਾਲ ਦੋ ਚੀਜ਼ਾਂ ਨੂੰ ਕੰਪਲੀਟ ਕਰੀਏ, ਨਾਲੇ ਬੱਚਿਆਂ ਦਾ ਇੰਟਰਸਟ ਬਣਾਈਏ ਕਿ ਉਹ ਕਿਹੜੀ ਚੀਜ਼ ਸਿੱਖਣਾ ਚਾਹੁੰਦੇ ਨੇ। ਉਹ ਡਰਾਇੰਗ ਉਹਨਾਂ ਨੂੰ ਸਬਜੈਕਟ ਲੱਗਦਾ ਹੀ ਹੈ, ਆਰਟਸ ਵਿਸ਼ੇ ਹੁੰਦੇ ਨੇ, ਪਰ ਜਿਹਦੇ ਵਿੱਚ ਨਹੀਂ ਹੁੰਦਾ ਉਹ ਹੁੰਦੀ ਹੈ ਪੰਜਾਬੀ, ਜੋ ਸਬਜੈਕਟ ਨਹੀਂ ਹੁੰਦਾ। ਤਾਂ ਹੁਣ ਆਪਾਂ ਬਣਾਉਣਾ ਹੈ ਇਹਦੀਆਂ ਪੱਤੀਆਂ। ਪੱਤੀਆਂ ਮੈਂ ਥੋੜ੍ਹੀਆਂ ਡਾਰਕ ਲੈ ਲਿਆ ਕਲਰ ਅਤੇ ਥੋੜ੍ਹਾ ਜਿਹਾ ਹਲਕਾ ਇਹਨੂੰ ਕਰ ਦੂੰਗੀ, ਭਰ ਦੂੰਗੀ ਇਸ ਪੱਤੀ ਨੂੰ। ਆਹ ਦੇਖੋ, ਫਿਰ ਹੁਣ ਥੋੜ੍ਹਾ ਜਿਹਾ ਹੋਰ ਜਿਹੜਾ ਲਾਈਟ ਕਲਰ ਹੈ ਯੈਲੋ ਗ੍ਰੀਨ ਦਾ, ਉਹ ਲੈ ਲੈਣਾ ਆਪਾਂ, ਉਹ ਇਹਦੇ ਵਿੱਚ ਹੋਰ ਭਰ ਦੇਣਾ।
ਇਹ ਆਪਣੀ ਗ੍ਰੀਨ ਬੱਤੀ ਬਣ ਰਹੀ ਹੈ, ਪੱਤੀ ਸੌਰੀ। ਹੁਣ ਥੋੜ੍ਹਾ ਜਿਹਾ ਜਿਹੜਾ ਡਾਰਕ ਕਲਰ ਲਿਆ ਆਪਾਂ, ਉਹ ਆਊਟਲਾਈਨਿੰਗ ਇਸ ਤਰ੍ਹਾਂ ਕਰ ਦੇਣੀ ਆ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਭੂਰਾ ਕਲਰ ਲੈਣਾ, ਉਹਦੇ ਵਿੱਚ ਇਸ ਤਰ੍ਹਾਂ ਲਾਈਨਾਂ ਲਗਾ ਦੇਣੀਆਂ। ਅਤੇ ਦੂਸਰਾ ਵੀ ਆਪਾਂ ਇਸੇ ਤਰ੍ਹਾਂ ਹੀ ਪੱਤੀ ਬਣਾਉਣੀ ਹੈ। ਅਤੇ ਇਹ ਆਪਣੀ ਤੀਸਰੀ ਪੱਤੀ ਬਣ ਗਈ ਹੈ।
ਤੇ ਇਹ ਆਪਣਾ ਬਣ ਗਿਆ ਜੀ ਸੱਸਾ ਸੇਬ। ਤੇ ਹੁਣ ਤੁਸੀਂ ਇਹਨੂੰ ਡਰਾ ਵੀ ਐਸੇ ਤਰ੍ਹਾਂ ਹੀ ਕਰਕੇ ਦੇਖਣਾ ਤੇ ਸੇਬ ਦੀ ਡਰਾਇੰਗ ਵੀ ਬਣਾਉਣੀ ਆ। ਤਾਂ ਆਪਣੀ ਦੋ ਚੀਜ਼ਾਂ ਕੰਪਲੀਟ ਹੋ ਗਈਆਂ। ਵਰਨਮਾਲਾ ਦਾ ਚੌਥਾ ਅੱਖਰ ਸੇਬ, ਸੱਸਾ ਸੇਬ। ਤਾਂ ਇਹਨੂੰ ਤੁਸੀਂ ਡਰਾ ਵੀ ਕਰਕੇ ਦੇਖਣਾ ਐਸੇ ਤਰ੍ਹਾਂ ਹੀ, ਐਸੇ ਤਰ੍ਹਾਂ ਪੜ੍ਹ ਕੇ ਵੀ ਦੇਖਣਾ। ਤੇ ਅੱਜ ਲਈ ਇੰਨਾ ਹੀ, ਧੰਨਵਾਦ।